ਦਰ ਤੇ ਆ ਕੇ ਸ਼ਰਧਾ ਨਾਲ ਸੀਸ ਝੁਕਾ ਕੇ,
ਜਿਸ ਨੇ ਇਹ ਜਗਤ ਬਣਾਇਆ ਉਸ ਦਾ ਰੱਖ ਧਿਆਨ ਲਗਾ ਕੇ।
ਸਤਿਗੁਰ ਦੇ ਦਰ ਤੇ ਆ ਕੇ ਸ਼ਰਧਾ ਨਾਲ ਸੀਸ ਝੁਕਾ ਕੇ,
ਜਿਸ ਨੇ ਇਹ ਜਗਤ ਬਣਾਇਆ ਉਸ ਦਾ ਰੱਖ ਧਿਆਨ ਲਗਾ ਕੇ।
ਬਾਣੀ ਵਾਰ-ਵਾਰ ਕਹਿੰਦੀ ਇਨਸਾਨਾਂ,
ਦੁੱਖਾਂ ਵੇਲੇ ਕਰ ਬੇਨਤੀ ਬੰਦੇ, ਸੁੱਖ ਵੇਲੇ ਕਰ ਸ਼ੁਕਰਾਨਾ। ਦੁੱਖਾਂ ਵੇਲੇ ਕਰ ਬੇਨਤੀ।
ਸੋਹਣੀ ਤੇਰੀ ਦੇਹੀ ਸਾਜੀ ਰਹਿਮਤ ਦੇ ਨਾਲ ਨਵਾਜੀ।
ਕਰਦਾ ਰਹਿ ਕਿਰਤ ਕਮਾਈ, ਉਸ ਨੂੰ ਨਾ ਕਦੇ ਭੁਲਾਈ।
ਸੋਹਣੀ ਤੇਰੀ ਦੇਹੀ ਸਾਜੀ ਰਹਿਮਤ ਦੇ ਨਾਲ ਨਵਾਜੀ, ਰਹਿਮਤ ਦੇ ਨਾਲ ਨਵਾਜੀ, ਰਹਿਮਤ ਦੇ ਨਾਲ ਨਵਾਜੀ।
ਕਰਦਾ ਰਹਿ ਕਿਰਤ ਕਮਾਈ, ਉਸ ਨੂੰ ਨਾ ਕਦੇ ਭੁਲਾਈ।
ਮੇਰ ਕਰੂ ਫੇਰ ਆਪੇ ਮਿਹਰਬਾਨਾ।
ਦੁੱਖਾਂ ਵੇਲੇ ਕਰ ਬੇਨਤੀ ਬੰਦੇ, ਸੁੱਖ ਵੇਲੇ ਕਰ ਸ਼ੁਕਰਾਨਾ। ਦੁੱਖਾਂ ਵੇਲੇ ਕਰ ਬੇਨਤੀ।
ਸਤਿਗੁਰ ਜਦ ਖੁਸ਼ੀਆਂ ਦੇਵੇ, ਮਿਲਦੇ ਨੇ ਮਿੱਠੜੇ ਮੇਵੇ।
ਸਿੱਖ ਵੀ ਫਿਰ ਫਰਜ਼ ਨਿਭਾਵੇ, ਚੱਲ ਕੇ ਗੁਰਦੁਆਰੇ ਆਵੇ।
ਸਤਿਗੁਰ ਜਦ ਖੁਸ਼ੀਆਂ ਦੇਵੇ, ਮਿਲਦੇ ਨੇ ਮਿੱਠੜੇ ਮੇਵੇ। ਸਤਿਗੁਰ ਜਦ ਖੁਸ਼ੀਆਂ ਦੇਵੇ, ਮਿਲਦੇ ਨੇ ਮਿੱਠੜੇ ਮੇਵੇ।
ਸਿੱਖ ਵੀ ਫਿਰ ਫਰਜ਼ ਨਿਭਾਵੇ, ਚੱਲ ਕੇ ਗੁਰਦੁਆਰੇ ਆਵੇ, ਚੱਲ ਕੇ ਗੁਰਦੁਆਰੇ ਆਵੇ, ਹਾਂ ਚੱਲ ਕੇ ਗੁਰਦੁਆਰੇ ਆਵੇ।
ਸੇਵਾ ਸੰਗਤ ਦੀ ਕਰੇ ਪੁੰਨ ਦਾਨਾ।
ਦੁੱਖਾਂ ਵੇਲੇ ਕਰ ਬੇਨਤੀ ਬੰਦੇ, ਸੁੱਖ ਵੇਲੇ ਕਰ ਸ਼ੁਕਰਾਨਾ। ਦੁੱਖਾਂ ਵੇਲੇ ਕਰ ਬੇਨਤੀ।
ਮੋਹੀ ਕੁਲਦੀਪ ਨਮਾਣਾ, ਬਣਦਾ ਫਿਰ ਬਹੁਤ ਸਿਆਣਾ।
ਸੇਵਾ ਤੇ ਸਿਮਰਨ ਗੁਰ ਤੋਂ ਮੰਗ ਲਿਆ ਕਰ ਤੂੰ ਅਣਜਾਣਾ।
ਮੋਹੀ ਕੁਲਦੀਪ ਰਮਾਣਾ, ਬਣਦਾ ਫਿਰ ਬਹੁਤ ਸਿਆਣਾ, ਬਣਦਾ ਫਿਰ ਬਹੁਤ ਸਿਆਣਾ, ਬਣਦਾ ਫਿਰ ਬਹੁਤ ਸਿਆਣਾ।
ਸੇਵਾ ਤੇ ਸਿਮਰਨ ਗੁਰ ਤੋਂ ਮੰਗ ਲਿਆ ਕਰ ਤੂੰ ਅਣਜਾਣਾ, ਮੰਗ ਲਿਆ ਕਰ ਤੂੰ ਅਣਜਾਣਾ, ਹਾਂ ਮੰਗ ਲਿਆ ਕਰ ਤੂੰ ਅਣਜਾਣਾ।
ਰਾਣੇ ਚੱਲਣਾ ਨੀ ਉੱਥੇ ਕੋਈ ਬਹਾਨਾ।
ਦੁੱਖਾਂ ਵੇਲੇ ਕਰ ਬੇਨਤੀ ਬੰਦੇ, ਸੁੱਖ ਵੇਲੇ ਕਰ ਸ਼ੁਕਰਾਨਾ। ਦੁੱਖਾਂ ਵੇਲੇ ਕਰ ਬੇਨਤੀ ਬੰਦੇ, ਸੁੱਖ ਵੇਲੇ ਕਰ ਸ਼ੁਕਰਾਨਾ। ਦੁੱਖਾਂ ਵੇਲੇ ਕਰ ਬੇਨਤੀ।
ਸ਼ਰਧਾ ਵਿੱਚ ਗੜੂੰਦ ਹੋ ਕੇ, ਪਿਆਰ ਵਿੱਚ ਓਤ ਪ੍ਰੋਤ ਹੋ ਕੇ ਬੁਲਾਈ ਹੋਈ ਗੁਰ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਦਿਓ ਪਿਆਰ ਸਤਿਕਾਰ ਦਾ ਸਬੂਤ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲੇ ਗੁਰੂ ਜੀ ਦਾ ਕੌਣ ਅਹਿਸਾਨ ਭੁੱਲੂ, ਕੀਤੀ ਕੁਰਬਾਨੀ ਬੇਮਿਸਾਲ ਬਾਜਾਂ ਵਾਲੇ ਨੇ। ਆ ਬੁਝੇ ਹੋਏ ਚਿਹਰਿਆਂ ਤੇ ਰੌਣਕ ਪਰਤ ਆਈ, ਓਏ ਲਹੂ ਵਿੱਚ ਲਿਆਤਾ ਸੀ ਭੁਚਾਲ ਬਾਜਾਂ ਵਾਲੇ ਨੇ। ਬਣ ਕੇ ਬਾਰੂਦ ਕੰਧਾਂ ਢਾਹ ਗਿਆ ਗੁਲਾਮੀ ਦੀਆਂ, ਪੰਥ ਐਸਾ ਸਾਜਿਆ ਕਮਾਲ ਬਾਜਾਂ ਵਾਲੇ ਨੇ। ਇਸ ਤੋਂ ਚਰਨ ਵੱਡਾ ਪਰ ਉਪਕਾਰ ਕਿਹੜਾ, ਓਏ ਸਾਡੀ ਖਾਤਰ ਵਾਰੇ ਚਾਰੇ। ਅੱਜ ਉਸ ਦਸ਼ਮੇਸ਼ ਪਾਤਸ਼ਾਹ ਦੀ ਯਾਦ ਦੇ ਵਿੱਚ ਆਪਾਂ ਚੰਦ ਤੇ ਚਕੋਰ ਵਾਲੀਆਂ ਸਮਾਧੀਆਂ ਲਾਈ ਬੈਠੇ ਆਂ, ਜਿਹੜੇ ਗੁਰੂ ਸਾਹਿਬਾਨ ਨੇ ਆਪਣਾ ਸਮੁੱਚਾ ਸਰਬੰਸ ਸਿੱਖ ਕੌਮ ਦੇ ਉੱਤੋਂ ਦੀ ਕੁਰਬਾਨ ਕਰਕੇ ਸੁਪਨਾ ਪਤਾ ਕੀ ਲਿਆ? ਮਹਾਰਾਜ ਕਹਿੰਦੇ ਪੰਥ ਵਸੈ ਮੈਂ ਉਜੜਾਂ ਮਨ ਚਾਉ ਘਣੇਰਾ। ਪਿਛਲੇ ਪੜਾਅ ਤੇ ਇਤਿਹਾਸ ਚੱਲ ਰਿਹਾ ਸੀ ਕਿ ਆਪਣੇ ਪਿਤਾ ਜੀ ਨੂੰ ਤਕਰੀਬਨ 8.5 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਨੇ ਕੁਰਬਾਨੀ ਕਰਨ ਲਈ ਤੋਰ ਦਿੱਤਾ। ਨਾਰੇ ਬਦਲ ਕੇ ਰੱਖਤੇ ਖਾਲਸਾ ਜੀ ਦੁਨੀਆ ਦੇ ਨਾਰੇ। ਲੋਕ ਕਹਿੰਦੇ ਹੁੰਦੇ ਸੀ ਕਿ ਪਿੰਡਾ ਅਗਾਂਹ ਵੇ ਪੁੱਤਾ ਪਛਾਂ ਵੇ। ਲੋਕੋ ਤੁਸੀਂ ਜਾ ਕੇ ਉਖਲੀਆਂ 'ਚ ਸਿਰ ਦੇ ਲੋ, ਆਪਦਿਆਂ ਨੂੰ ਚੁੱਲ੍ਹਿਆਂ ਮੂਹਰੇ ਬਿਠਾ ਕੇ ਰੱਖਦੇ ਸੀ। ਪਰ ਧੰਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ 8.5 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਦਿੱਲੀ ਦੇ ਵਿੱਚ ਕੁਰਬਾਨੀ ਕਰਨ ਲਈ ਤੋਰ ਦਿੱਤਾ। ਪਿਤਾ ਦਾ ਸੀਸ ਆਇਆ, ਸਤਿਗੁਰਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ, ਉੱਥੇ ਇੱਕ ਥੜਾ ਬਣਾ ਕੇ ਉੱਥੇ ਸੀਸ ਦਾ ਸੰਸਕਾਰ ਕੀਤਾ। ਪਰ ਖਾਲਸਾ ਜੀ, ਜਿੰਨੇ ਕਾ ਤੁਸੀਂ ਬੈਠੇ ਹੋ ਨਾ, ਬੜਾ ਦੁੱਖ ਲੱਗਦਾ ਹੈ ਜਦੋਂ ਸਾਡੀਆਂ ਪੁਰਾਤਨ ਨਿਸ਼ਾਨੀਆਂ ਨੂੰ ਨੇਸਤੋ ਨਾਬੂਦ ਕੀਤਾ ਜਾਂਦਾ, ਖਤਮ ਕਰ ਦਿੱਤਾ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤ ਸੰਗਤਾਂ ਨੇ ਉਹ ਪੁਰਾਤਨ ਥੜਾ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ ਜਿੱਥੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਸੀ। ਤੇ ਅੱਜ ਉੱਥੇ ਸੰਗਮਰਮਰ ਮੜ੍ਹ ਕੇ ਉਸ ਪੁਰਾਤਨ ਯਾਦ ਨੂੰ ਖਤਮ ਕਰ ਦਿੱਤਾ, ਉਹ ਦਿੱਖ ਨੂੰ ਖਤਮ ਕਰ ਦਿੱਤਾ। ਤੇ ਜਿੰਨਾ ਚਿਰ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਰਹੇ, ਮੇਰਾ ਇਤਿਹਾਸ ਦੱਸਦਾ ਕਿ ਸਵੇਰੇ ਵੀ ਤੇ ਸ਼ਾਮ ਨੂੰ ਵੀ ਦੋ ਟਾਈਮ ਉਹ ਥੜਾ ਸਾਹਿਬ ਨੂੰ ਨਮਸਕਾਰ ਕਰਨ ਜਾਂਦੇ ਹੁੰਦੇ ਸੀ।
ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਗੱਦੀ ਦੇ ਉੱਤੇ ਬੈਠਦੇ ਨੇ, ਮਹਾਰਾਜ ਦੀ ਉਮਰ ਕਿੰਨੀ ਹੈ? 8 ਸਾਲ 10 ਮਹੀਨੇ ਤੇ 17 ਦਿਨ। ਇਹ ਇਤਿਹਾਸਕ ਤੱਥ ਕਿਤੇ ਫਰੋਲ ਕੇ ਵੇਖਿਓ ਆਪਣੇ ਇਤਿਹਾਸ ਨੂੰ। ਬਈ 8 ਸਾਲ 10 ਮਹੀਨੇ 17 ਦਿਨ ਦੀ ਉਮਰ ਦੇ ਵਿੱਚ ਕਲਗੀਧਰ ਪਾਤਸ਼ਾਹ ਗੁਰਗੱਦੀ ਦੇ ਉੱਤੇ ਬਿਰਾਜਮਾਨ ਹੋਏ। ਤੇ ਮਹਾਰਾਜ ਨੇ ਹੁਕਮ ਪਤਾ ਕੀ ਕੀਤਾ? ਸਭ ਤੋਂ ਪਹਿਲਾ ਹੁਕਮ ਜਿਹੜਾ ਸੰਗਤਾਂ ਦੇ ਵਿੱਚ ਕੀਤਾ ਮਹਾਰਾਜ ਨੇ, ਕਹਿੰਦੇ ਗੁਰੂ ਨਾਨਕ ਦੀ ਸੰਗਤ ਜੀਓ, ਹੁਣ ਇਸ ਘਰ ਨੂੰ ਮਾਇਆ ਦੀ ਲੋੜ ਨਹੀਂ, ਹੁਣ ਸਾਨੂੰ ਮੋਹਰਾਂ ਦੀ ਲੋੜ ਨਹੀਂ, ਹੁਣ ਸਾਨੂੰ ਹੀਰੇ ਚਾਂਦੀ ਜਵਾਹਰਾਤ ਦੇ ਗਹਿਣਿਆਂ ਦੀ ਲੋੜ ਨਹੀਂ। ਖਾਲਸਾ ਜੀ, ਜਿਹਨੇ ਵੀ ਗੁਰੂ ਨਾਨਕ ਦੀਆਂ ਖੁਸ਼ੀਆਂ ਲੈਣੀਆਂ, ਉਹ ਵਧੀਆ ਤੋਂ ਵਧੀਆ ਸ਼ਸਤਰ, ਵਧੀਆ ਤੋਂ ਵਧੀਆ ਘੋੜੇ ਤੇ ਆਪਣੀਆਂ ਜ਼ਬਾਨੀਆਂ ਭੇਟਾ ਕਰੇ। ਗੱਜ ਕੇ ਆਖੋ ਸਤਨਾਮ। ਤੇ ਜਦੋਂ ਆਹ ਐਲਾਨ ਹੋਇਆ ਨਾ, ਆ ਮੇਰੇ ਸੱਜੇ ਹੱਥ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਖੜੀਆਂ। ਭੈਣੋ, ਮਾਣ ਕਰਿਆ ਕਰੋ ਆਪਦੇ ਇਤਿਹਾਸ ਤੇ ਮਾਣ, ਕਿਉਂਕਿ ਜਿਹੜਾ ਫਰਜ਼ ਉਸ ਸਮੇਂ ਆ ਸਾਡੀਆਂ ਮਾਵਾਂ ਨੇ ਅਦਾ ਕੀਤਾ, ਉਹ ਫਰਜ਼ ਸਾਡੇ ਇਤਿਹਾਸ ਦੇ ਵਿੱਚੋਂ ਕਦੇ ਵੀ ਕੋਈ ਮਾਈ ਦਾ ਲਾਲ ਮਿਟਾ ਨਹੀਂ ਸਕਦਾ। ਇੰਨਾ ਸੋਹਣਾ ਫਰਜ਼ ਅਦਾ ਕੀਤਾ, ਆਪਦੇ ਨੌਜਵਾਨ ਪੁੱਤਾਂ ਨੂੰ ਐ ਮੋਢਿਆਂ ਤੋਂ ਫੜ ਫੜ ਕੇ ਕਲਗੀਧਰ ਪਾਤਸ਼ਾਹ ਕੋਲ ਲੈ ਕੇ ਗਈਆਂ। ਨਾਲੇ ਪਤਾ ਕੀ ਕਹਿੰਦੀਆਂ? ਸੱਚੇ ਪਾਤਸ਼ਾਹ, ਜੇ ਸਾਡਾ ਪੁੱਤ ਤੁਹਾਡੀ ਕਿਰਪਾ ਸਦਕਾ ਵੈਰੀਆਂ ਦੇ ਨਾਲ ਦੋ ਹੱਥ ਕਰਦਾ ਹੋਇਆ ਮੈਦਾਨੇ ਜੰਗ ਦੇ ਵਿੱਚ ਜਾਮੇ ਸ਼ਹਾਦਤ ਪ੍ਰਾਪਤ ਕਰ ਜਾਵੇ, ਤਾਂ ਸਾਡੀ ਕੁੱਖ ਸਫਲੀ ਹੋ ਜਾਵੇਗੀ। ਗੱਜ ਕੇ ਆਖੋ ਸਤਨਾਮ। ਇੱਕ ਵਾਰ ਨਾ ਮਹਾਰਾਜ ਇਸੇ ਤਰ੍ਹਾਂ ਬੈਠੇ ਤਖਤ ਤੇ, ਇੱਕ ਬਜ਼ੁਰਗ ਮਾਤਾ ਆਈ, ਮਹਾਰਾਜ ਦੇ ਸਾਹਮਣੇ ਖੜ ਕੇ ਰੋਣ ਲੱਗੀ। ਮਹਾਰਾਜ ਨੇ ਪੁੱਛਿਆ, ਕਹਿੰਦੇ ਮਾਤਾ ਜੀ ਰੋ ਕਿਉਂ ਰਹੇ ਹੋ? ਤੇ ਮੈਂ ਇਹ ਗੱਲ ਤਾਂ ਸੁਣਾਉਣ ਲੱਗਿਆ ਵੀ ਭੈਣੋ, ਆਪਣੇ ਇਤਿਹਾਸ ਵੱਲ ਆਪਾਂ ਨਜ਼ਰ ਮਾਰੀਏ। ਅੱਜ ਜਿਹੜੇ ਆਪਾਂ ਆਪਣੇ ਬੱਚਿਆਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ ਆਪਾਂ ਫੇਸਬੁੱਕ, ਇੰਸਟਾਗ੍ਰਾਮ ਤੇ ਨਚਾਰ ਬਣਾ ਰਹੇ ਹਾਂ, ਆਪਾਂ ਸ਼ਾਸਤਰ ਵਿੱਦਿਆ ਨਾਲੋਂ ਤੋੜ ਕੇ ਉਧਰ ਨੂੰ ਜੋੜ ਰਹੇ ਹਾਂ। ਆਹ ਸੁਣੋ ਸਾਡਾ ਇਤਿਹਾਸ ਕੀ ਆ ਭੈਣੋ, ਤੁਹਾਡਾ ਇਤਿਹਾਸ ਕਿੱਡਾ ਵੱਡਾ ਇਤਿਹਾਸ ਹੈ। ਮਾਣ ਕਰਿਆ ਕਰੋ ਆਪਣੇ ਇਤਿਹਾਸ ਤੇ। ਇੱਕ ਬਜ਼ੁਰਗ ਮਾਤਾ ਆਉਂਦੀ ਹੈ ਮਹਾਰਾਜ ਦੇ ਕੋਲ, ਆ ਕੇ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਖੜ ਕੇ ਰੋਣ ਲੱਗ ਜਾਂਦੀ ਹੈ। ਮਹਾਰਾਜ ਜੀ ਪੁੱਛਦੇ ਨੇ, ਮਾਂ ਤੇਰੀਆਂ ਅੱਖਾਂ ਵਿੱਚ ਹੰਝੂ ਕਿਉਂ ਨੇ? ਤਾਂ ਉਹ ਮਾਂ ਜਵਾਬ ਪਤਾ ਕੀ ਦਿੰਦੀ ਹੈ? ਕਹਿੰਦੀ ਸੱਚੇ ਪਾਤਸ਼ਾਹ, ਮੇਰੇ ਸਿਰ ਦਾ ਸਾਈਂ ਤੁਹਾਡੀ ਬਖਸ਼ਿਸ਼ ਸਦਕਾ ਆ ਵੈਰੀ ਦਲ ਦੇ ਨਾਲ ਦੋ ਹੱਥ ਕਰਦਾ ਹੋਇਆ ਮੈਦਾਨੇ ਜੰਗ ਦੇ ਵਿੱਚ ਜਾਮੇ ਸ਼ਹਾਦਤ ਪ੍ਰਾਪਤ ਕਰ ਗਿਆ।
ਮਹਾਰਾਜ ਨੇ ਹੱਥ ਜੋੜ ਲਏ, ਕਹਿੰਦੇ ਮਾਤਾ ਫਿਰ ਮੇਰੇ ਲਈ ਕੀ ਹੁਕਮ ਹੈ? ਕਹਿੰਦੀ ਮਹਾਰਾਜ ਮੇਰੇ ਦੋ ਵੱਡੇ ਪੁੱਤ ਉਹ ਵੀ ਮੈਦਾਨੇ ਜੰਗ ਦੇ ਵਿੱਚ ਆਪਣੇ ਖੂਨ ਦਾ ਕਤਰਾ ਕਤਰਾ ਧਰਤੀ ਤੇ ਡੋਲ ਕੇ ਜਾਮੇ ਸ਼ਹਾਦਤ ਪ੍ਰਾਪਤ ਕਰ ਚੁੱਕੇ ਨੇ। ਤਾਂ ਇਤਿਹਾਸ ਦੱਸਦਾ, ਮੇਰਾ ਇਤਿਹਾਸ ਦੱਸਦਾ ਕਿ ਮਹਾਰਾਜ ਜੀ ਤਖਤ ਤੋਂ ਉੱਠ ਕੇ ਖੜੇ ਹੋ ਗਏ, ਗਲ ਵਿੱਚ ਪੱਲਾ ਪਾ ਕੇ ਉਹ ਮਾਂ ਦੇ ਸਾਹਮਣੇ ਆ ਕੇ ਹੱਥ ਜੋੜ ਲਏ ਕਲਗੀਧਰ ਪਾਤਸ਼ਾਹ ਨੇ। ਮਾਂ ਨੂੰ ਪਤਾ ਕੀ ਕਹਿੰਦੇ? ਕਹਿੰਦੇ ਮਾਂ ਤੇਰੇ ਸਿਰ ਦਾ ਸਾਈਂ ਸ਼ਹੀਦ ਹੋ ਗਿਆ, ਤੇਰੇ ਦੋ ਪੁੱਤ ਵੱਡੇ ਪੁੱਤ ਸ਼ਹੀਦ ਹੋ ਗਏ, ਤੇ ਹੁਣ ਆਹ ਪੁੱਤ ਨੂੰ ਦੱਸ ਹੁਣ ਹੁਕਮ ਕੀ ਆ, ਤੂੰ ਰੋ ਕਿਉਂ ਰਹੀ ਐ? ਉਹ ਮਾਂ ਪਤਾ ਕੀ ਕਹਿੰਦੀ? ਮਹਾਰਾਜ ਸਿਰ ਦਾ ਸਾਈਂ ਸ਼ਹੀਦ ਹੋਇਆ, ਮੈਂ ਅੱਖ ਚੋਂ ਹੰਝ ਨਹੀਂ ਡਿੱਗਣ ਦਿੱਤੀ। ਮੇਰੇ ਦੋ ਵੱਡੇ ਪੁੱਤ ਸ਼ਹੀਦ ਹੋਏ, ਮਹਾਰਾਜ ਸੱਚ ਜਾਣਿਓ ਮੈਂ ਮਾਣ ਕੀਤਾ, ਮੈਂ ਮਾਣ ਕੀਤਾ ਬਈ ਕਲਗੀਧਰ ਪਾਤਸ਼ਾਹ ਨੇ ਮੇਰੀ ਝੋਲੀ ਇਸ ਸ਼ਹੀਦਾਂ ਦੇ ਨਾਲ ਭਰ ਦਿੱਤੀ, ਮੈਂ ਸ਼ਹੀਦਾਂ ਦੀ ਮਾਂ ਬਣ ਗਈ। ਮਹਾਰਾਜ ਕਹਿੰਦੇ ਫਿਰ ਮਾਂ ਹੁਣ ਕਿਉਂ ਰੋਨੀ ਐ? ਉਹ ਕਹਿੰਦੀ ਮਹਾਰਾਜ ਮੈਂ ਰੋਨੀ ਤਾਂ ਬਈ ਮੇਰਾ ਛੋਟਾ ਪੁੱਤ ਘਰ ਮੰਜੇ ਤੇ ਬਿਮਾਰ ਪਿਆ। ਕਹਿੰਦੀ ਮੈਂ ਡਰਦੀ ਆਂ, ਮੈਂ ਡਰਦੀ ਆਂ ਸੱਚੇ ਪਾਤਸ਼ਾਹ ਬਈ ਕਿਤੇ ਉਹਦੇ ਬਿਮਾਰੀ ਨਾਲ ਪ੍ਰਾਣ ਨਾ ਨਿਕਲ ਜਾਣ, ਉਹਨੂੰ ਵੀ ਤੰਦਰੁਸਤ ਕਰਕੇ ਆਪਣੀਆਂ ਫੌਜਾਂ ਵਿੱਚ ਸ਼ਾਮਲ ਕਰੋ ਤਾਂ ਕਿ ਉਹ ਵੀ ਮੈਦਾਨੇ ਜੰਗ ਵਿੱਚ ਜਾਮੇ ਸ਼ਹਾਦਤ ਪ੍ਰਾਪਤ ਕਰ ਸਕੇ। ਜਦੋਂ ਇੰਨੀ ਗੱਲ ਸੁਣੀ ਨਾ ਆ ਸਾਡੀਆਂ ਮਾਵਾਂ ਵੱਲ, ਉਦੋਂ ਹੀ ਮਹਾਰਾਜ ਨੇ ਹੱਥ ਕਰਕੇ ਆਖਿਆ ਸੀ, ਕੀ ਕਿਹਾ? ਕਹਿੰਦੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੋ ਗਰੀਬ ਕਰੋਰ ਪਰੇ। ਕਹਿੰਦੇ ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਗੋਬਿੰਦ ਸਿੰਘ ਹਾਂ। ਅੱਜ ਉਹ ਗੁਰੂ ਦਾ ਇਤਿਹਾਸ, ਉਹ ਗੁਰੂ ਦਾ ਗੁਰਪੁਰਬ ਮਨਾ ਰਹੇ ਹਾਂ ਜਿਹੜੇ ਗੁਰੂ ਨੇ ਸਾਡੀ ਝੋਲੀ ਮਾਣ ਨਾਲ ਭਰ ਦਿੱਤੀ, ਜਿਹੜੇ ਗੁਰੂ ਨੇ ਸਾਡੀ ਖਾਤਰ ਪਲ ਪਲ ਤੇ ਕੁਰਬਾਨੀਆਂ ਕੀਤੀਆਂ। ਤੇ ਜਦੋਂ ਮਹਾਰਾਜ ਜੀ ਤਖਤ ਦੇ ਉੱਤੇ ਬੈਠੇ, ਅਨੰਦਪੁਰ ਸਾਹਿਬ ਦੇ ਕਿਲਿਆਂ ਨੂੰ ਫੌਜੀ ਛਾਉਣੀਆਂ ਦੇ ਵਿੱਚ ਤਬਦੀਲ ਕਰ ਦਿੱਤਾ। ਕਿਧਰੇ ਸ਼ਾਸਤਰਬਾਜੀ, ਕਿਧਰੇ ਨੇਜੇਬਾਜੀ, ਕਿਧਰੇ ਘੋੜਸਵਾਰੀ, ਕਿਧਰੇ ਗੱਤਕੇਬਾਜੀ, ਕਿਧਰੇ ਤੀਰ ਅੰਦਾਜ਼ੀ ਤੇ ਕਿਧਰੇ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ। ਜਦੋਂ ਅਨੰਦਪੁਰ ਸਾਹਿਬ ਦੀਆਂ ਇਹ ਰੌਣਕਾਂ ਦਾ ਹਾਲ, ਇਹ ਸੀਨ, ਇਹ ਝਾਕੀ ਚੁਗਲਖੋਰਾਂ ਨੇ ਵੇਖੀ ਤਾਂ ਉਹਨਾਂ ਨੇ ਜਾ ਕੇ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਕੰਨਾਂ ਦੇ ਵਿੱਚ ਫੂਕ ਮਾਰੀ ਹੈ ਕਿ ਔਰੰਗਜ਼ੇਬ, ਗੋਬਿੰਦ ਰਾਏ, ਗੋਬਿੰਦ ਰਾਏ, ਕਿਉਂਕਿ ਉਦੋਂ ਸਿੰਘ ਨਹੀਂ ਸੀ ਬਣੇ, ਰਾਏ ਹੀ ਸਨ। ਕਹਿੰਦੇ ਗੋਬਿੰਦ ਰਾਏ ਮੂੰਹੋਂ ਮੂੰਹ ਕਹਿ ਰਿਹਾ, ਉਹ ਚੋਰਾਂ ਨੂੰ, ਉਹ ਡਾਕੂਆਂ ਨੂੰ, ਉਹ ਧਾੜਵੀਆਂ ਨੂੰ ਇਕੱਠੇ ਕਰਕੇ ਇੱਕ ਬਹੁਤ ਵੱਡੀ ਫੌਜ ਬਣਾ ਰਿਹਾ। ਉਹ ਕਹਿੰਦਾ ਔਰੰਗਜ਼ੇਬ ਨੂੰ ਮਾਰ ਕੇ ਆਪਦੇ ਪਿਤਾ ਦਾ ਬਦਲਾ ਲੈਣਾ। ਜੇ ਹੁਣ ਵੀ ਨਾ ਜਾਗਿਆ ਤਾਂ ਉਹ ਦਿਨ ਦੂਰ ਨਹੀਂ ਤੇਰਾ ਦਿੱਲੀ ਦਾ ਤਖਤ ਰਾਖ ਬਣਾ ਦੇਵੇਗਾ। ਔਰੰਗਜ਼ੇਬ ਨੇ ਇੱਕ ਚਿੱਠੀ ਲਿਖੀ। ਕਿਹੜੀ ਚਿੱਠੀ? ਕਹਿੰਦਾ ਕੋਈ ਵੀ ਗੈਰ ਮੁਸਲਿਮ ਘੋੜ ਸਵਾਰੀ ਨਹੀਂ ਕਰ ਸਕਦਾ। ਜਦੋਂ ਚਿੱਠੀ ਅਨੰਦਪੁਰ ਸਾਹਿਬ ਪਹੁੰਚੀ ਤਾਂ ਮੇਰੇ ਦਾਤਾਰ ਨੇ ਉਹਦਾ ਜਵਾਬ ਪਤਾ ਕੀ ਦਿੱਤਾ? ਕਹਿੰਦੇ ਔਰੰਗਜ਼ੇਬ, ਇਹ ਮੇਰੇ ਯੋਧੇ ਘੋੜਿਆਂ ਤੇ ਚੜਨਗੇ, ਇਹ ਘੋੜ ਸਵਾਰੀਆਂ ਕਰਨਗੇ, ਇਹਨਾਂ ਦੇ ਘੋੜੇ ਉਹ ਤੇਰੇ ਲਾਲ ਕਿਲੇ ਦੇ ਅੱਗੇ ਦੀ ਹਣਕਦੇ ਲੰਘਣਗੇ। ਜੇ ਤੇਰੇ ਵਿੱਚ ਜਾਂ ਤੇਰੀ ਪੂਰੀ ਮੁਗਲੀਆ ਸਲਤਨਤ ਦੇ ਵਿੱਚ ਤਾਕਤ ਆ ਤਾਂ ਤੂੰ ਰੋਕ ਕੇ ਦਿਖਾਈ। ਇਹਨੇ ਦੂਜਾ ਹੁਕਮ ਕੀਤਾ, ਕਹਿੰਦਾ ਮੰਦਰ ਦੇ ਉਰੇ ਢਾਹ ਦਿਓ। ਸਿੱਖ ਕਹਿੰਦੇ ਮਹਾਰਾਜ ਹੁਕਮ ਹੋ ਗਿਆ ਮੰਦਰ ਢਾਉਣ ਦਾ, ਜੇ ਕਿਤੇ ਇਹਦੀ ਨਿਗਾਹ ਗੁਰੂ ਘਰਾਂ ਵੱਲ ਹੋ ਗਈ ਸਾਤੋਂ ਝੱਲਿਆ ਨਹੀਂ ਜਾਣਾ, ਕੁਝ ਸਮਾਂ ਆਪਾਂ ਆਪਣੀਆਂ ਐਕਟੀਵਿਟੀਆਂ ਨੂੰ ਰੋਕ ਕੇ ਚੁੱਪ ਕਰ ਜਾਈਏ। ਮਹਾਰਾਜ ਕਹਿੰਦਾ ਮੰਦਰ ਢਾਹ ਦਿਓ, ਪਰ ਮੈਨੂੰ ਮੇਰੇ ਗੁਰੂ ਨਾਨਕ ਦਾ ਹੁਕਮ ਹੈ ਮੈਂ 125 ਫੁੱਟ ਉੱਚਾ ਨਿਸ਼ਾਨ ਚਲਾ ਦਿਆਂ ਤਾਂ ਕਿ ਦੂਰ ਦੂਰ ਤੋਂ ਪਤਾ ਲੱਗੇ ਕਿ ਇੱਥੇ ਗਰੀਬਾਂ ਦਾ ਸਹਾਈ ਖਾਲਸਾ ਵਸਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਨਿਸ਼ਾਨ ਸਾਹਿਬ ਚਲਾ ਦਿੱਤਾ ਗਿਆ। ਇਹਨੇ ਤੀਜੇ ਹੀ ਚਿੱਠੀ ਲਿਖੀ, ਤੀਜਾ ਹੁਕਮ ਕੀਤਾ, ਕਹਿੰਦਾ ਕੋਈ ਵੀ ਇਨਸਾਨ ਕੀਰਤਨ ਨਹੀਂ ਕਰ ਸਕਦਾ, ਰਾਗ ਨਹੀਂ ਵਜਾ ਸਕਦਾ, ਕਿਉਂਕਿ ਇਸਲਾਮ ਦੇ ਵਿੱਚ ਰਾਗ ਨੂੰ ਮਨਾਹੀ ਹੈ। ਤੇ ਮਹਾਰਾਜ ਨੇ ਚਿੱਠੀ ਲਿਖੀ, ਕਹਿੰਦੇ ਔਰੰਗਜ਼ੇਬ ਜਿਹੜੇ ਰਾਗ ਨੂੰ, ਜਿਹੜੇ ਕੀਰਤਨ ਨੂੰ ਰੋਕਣਾ ਚਾਹੁੰਦਾ, ਉਹ ਸਾਡੇ ਬਾਪੂ ਦੀ ਰਬਾਬ ਤੇਰੇ ਵੱਡਿਆਂ ਦੇ ਵਿਹੜਿਆਂ ਵਿੱਚ ਵੱਜੀ ਸੀ, ਓਏ ਉਹ ਤੋਂ ਰੋਕਿਆ ਨਹੀਂ ਸੀ ਗਿਆ। ਤੇ ਜੇ ਤੇਰੇ ਕੰਨਾਂ ਦੇ ਵਿੱਚ ਇਹ ਰਬਾਬ ਦੀਆਂ ਤਰਬਾਂ ਸੂਏ ਬਣ ਬਣ ਕੇ ਵੱਜਦੀਆਂ ਨੇ, ਤਾਂ ਸਿੰਘਾਂ ਨੂੰ ਬੁਲਾ ਕੇ ਭਾਈ ਨੰਦ ਲਾਲ ਨੂੰ ਹੁਕਮ ਕੀਤਾ ਕਿ ਇੱਕ ਨਗਾਰਾ ਮੜ ਦਿਓ। ਭਾਈ ਨੰਦ ਲਾਲ ਜੀ ਨਗਾਰਾ ਮੜ ਕੇ ਲਿਆਏ, ਭਾਈ ਜੈਤਾ ਜੀ ਨੂੰ ਉਹਦਾ ਨਗਾਰਚੀ ਬਣਾਇਆ। ਜਦੋਂ ਬਾਬੇ ਜੈਤੇ ਨੇ ਨਗਾਰੇ ਤੇ ਡਗਾ ਲਾਇਆ ਤਾਂ ਸ਼ਿਵਾਲਕਾਂ ਦੀਆਂ ਪਹਾੜੀਆਂ ਗੂੰਜ ਗਈਆਂ, ਲਾਲ ਕਿਲੇ ਦਾ ਤਖਤ ਡੋਲ ਗਿਆ, ਬਾਈ ਧਾਰ ਦੇ ਪਹਾੜੀ ਰਾਜਿਆਂ ਦੇ ਦਿਲ ਧੁੱਕ ਧੁੱਕ ਵੱਜਣ ਲੱਗੇ। ਔਰ ਰਣਜੀਤ ਨਗਾਰੇ ਦੀ ਗੂੰਜ ਦਾ ਵਰਣਨ ਹਰਦੀਪ ਸਿੰਘ ਬੱਲੋਵਾਲੀਏ ਦਾ Dhadi Jatha ਸੰਗਤਾਂ ਦੀ ਸੇਵਾ 'ਚ ਇਉਂ ਕਹਿ।